ਬਾਬਾ ਸੁਖਾਨੰਦ ਜੀ ਤੁਹਾਡੀ ਸਦਾ ਹੀ ਜੈ। ਬਾਬਾ ਮੱਠ ਜੀ ਤੁਹਾਡੀ ਸਦਾ ਹੀ ਜੈ। ਬਹੁਤ ਹੀ ਭਾਗਾਂ ਵਾਲਾ ਦਿਨ ਮੰਗਲਵਾਰ 12 ਅਗਸਤ 28 ਸਾਉਣ ਸਵੇਰ ਦੇ ਬਾਬਾ ਮੱਠ ਜੀ ਦੇ ਇਤਿਹਾਸਕ ਸਥਾਨ ਦੇ ਲਾਈਵ ਦਰਸ਼ਨ। ਦਿਨ ਮੰਗਲਵਾਰ ਹੋਣ ਕਰਕੇ ਸ਼ਰਧਾਲੂ ਸਮਾਧੀ ਸਥਲ ਤੇ ਬਾਬਾ ਮੱਠ ਜੀ ਦੇ, ਵੀਰ ਹਨੂਮਾਨ ਜੀ ਦੇ, ਮਾਤਾ ਸੁਖਦਾਤੀ ਜੀ, ਸਵਾਮੀ ਪਰਮਾਨੰਦ ਜੀ, ਭੋਲੇਨਾਥ ਜੀ ਦੇ ਪ੍ਰਸ਼ਾਦ ਚੜਾ ਕੇ ਭੁੱਲਾਂ ਚੁੱਕਾਂ ਮਾਫ ਕਰਦੇ ਨੇ ਅਤੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਇਸ ਸਥਾਨ ਤੋਂ ਵਿਗੜੇ ਹੋਏ ਕਾਰਜ ਸਫਲ ਹੁੰਦੇ ਨੇ। ਤਾਂ ਤੁਸੀਂ ਵੀ ਇਸ ਸਥਾਨ ਤੇ ਆਓ, ਬਾਬਾ ਜੀ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਪਾਓ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਵੀਡੀਓ ਸ਼ੇਅਰ ਕਰਿਓ। ਜੈ ਬਾਬਾ ਮੱਠ।